ਘਰੇ ਨਹੀਂ ਆਏ ਸਾਡੇ।
ਮੈਂ ਦੱਸਦਾ ਤੁਹਾਨੂੰ ਜੀ।
ਘਰੇ ਨਹੀਂ ਆਏ ਸਾਡੇ।
ਇਹ ਸਟੇਟਮੈਂਟ ਹੈ ਚੰਦੂਮਾਜਰਾ ਸਾਹਿਬ ਦੀ, ਜਿਹਨੂੰ ਉਹਨਾਂ ਨੇ ਵੀ ਕੋਟ ਕੀਤਾ।
ਜਿਹੜੀ ਤੁਸੀਂ ਕਹਿ ਰਹੇ ਹੋ ਗੱਲ, ਚੰਦੂਮਾਜਰਾ ਸਾਹਿਬ ਦੀ ਜਿਹੜੀ ਹੈਗੀ ਸਪੀਚ ਸੁਣੋ, ਲਗਾਤਾਰਤਾ ਦੇ ਵਿੱਚ ਉਹ ਗੱਲ ਕਰ ਰਹੇ ਆ। ਪਹਿਲਾਂ ਆਪਣੇ ਉਹਨਾਂ ਨੇ ਸੁਧਾਰ ਲਹਿਰ ਦੀ ਗੱਲ ਕੀਤੀ, ਸੁਧਾਰ ਲਹਿਰ ਦੀ ਗੱਲ ਕੀਤੀ, ਸੁਧਾਰ ਲਹਿਰ ਬਣੀ ਤੇ ਉਸ ਤੋਂ ਬਾਅਦ ਹੁਕਮਨਾਮੇ ਜਾਰੀ ਹੋ ਗਏ। ਹੁਕਮਨਾਮੇ ਤੋਂ ਬਾਅਦ ਉਹਨਾਂ ਨੇ ਨਾਲ ਲੱਗਦੇ ਵੀ ਕਿਹਾ ਵੀ ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਸ਼ੁਰੂ ਕਰਤੀ। ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਤੋਂ ਬਾਅਦ ਜਦੋਂ ਆਪਣੇ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ ਆਪਣੇ ਇਹ ਗਿਆਨੀ ਹਰਪ੍ਰੀਤ ਸਿੰਘ, ਉਸ ਸਮੇਂ ਦੇ ਨਾਲ ਉਹ ਗੱਲ ਉਹਨਾਂ ਨੇ ਜੋੜਤੀ ਵੀ ਕਿਰਦਾਰ ਕੁਸ਼ੀ ਦੇ ਦੌਰਾਨ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਇੱਥੇ ਆਪਣੇ ਆ ਕੇ ਤੇ ਢੀਂਡਸਾ ਸਾਹਿਬ ਨੂੰ ਮਿਲ ਕੇ ਗਏ, ਜੋ ਢੀਂਡਸਾ ਸਾਹਿਬ ਆਪਣੇ ਸੀਗੇ, ਜ਼ੇਰੇ ਇਲਾਜ ਸੀਗੇ। ਉਹ ਤੁਸੀਂ ਲਗਾਤਾਰਤਾ ਚੋਂ ਦੇਖ ਰਹੇ ਹੋ, ਲੇਕਿਨ ਗੱਲ ਇਹ ਆ ਵੀ ਗਿਆਨੀ ਹਰਪ੍ਰੀਤ ਸਿੰਘ ਉਸ ਸਮੇਂ ਉਹਦੇ ਦਮਦਮਾ ਸਾਹਿਬ ਦੇ ਤਖਤ ਦੇ ਜਥੇਦਾਰ ਨਹੀਂ ਸੀਗੇ। ਉਹਨਾਂ ਦੀ ਸਪੀਚ ਵਿੱਚ ਆਪਾਂ ਨੂੰ ਇਦਾਂ ਲੱਗਦਾ ਹੈ ਵੀ ਇੱਕ ਕੜੀ ਨਾਲ ਦੂਜੀ ਕੜੀ ਜੁੜੀ ਜਾ ਰਹੀ ਹੈ, ਲੇਕਿਨ ਨਹੀਂ ਸੀ, ਜੋ ਢੀਂਡਸਾ ਸਾਹਿਬ ਨੇ ਆਪਾਂ ਨੂੰ ਸਾਰਿਆਂ ਨੂੰ ਸਪਸ਼ਟ ਕੀਤਾ ਆ। ਜਿਹੜੀ
ਸਾਡੇ ਘਰੇ ਤਾਂ ਆਏ ਦੋ ਵਾਰੀ, ਇੱਕ ਵਾਰੀ ਅਕਾਲ ਤਖਤ ਜਥੇਦਾਰ ਸਾਹਿਬ ਦੇ, ਦੇਖੋ ਗਿਆਨੀ ਜੀ ਦੋ ਵਾਰੀ ਸਾਡੇ ਘਰੇ ਆਏ ਨੇ। ਇੱਕ ਤੁਹਾਨੂੰ ਮੈਂ 17 ਨੂੰ ਦੱਸਿਆ, ਇੱਕ ਵਾਰੀ ਢੀਂਡਸਾ ਸਾਹਿਬ ਦੀ ਡੈਥ ਤੋਂ ਬਾਅਦ, ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ, ਇੱਕ ਵਾਰੀ ਉਸ ਤੋਂ ਬਾਅਦ ਆਏ ਨੇ। ਸੋ ਇਹ ਤਾਂ ਤੁਸੀਂ ਗੱਲ ਕਰ ਰਹੇ ਹੋ 2 ਦਸੰਬਰ ਤੋਂ ਪਹਿਲਾਂ ਤਾਂ ਮਤਲਬ ਕੋਈ ਐਸੀ ਕੋਈ ਗੱਲ ਹੀ ਨਹੀਂ ਹੈ, ਤਾਂ ਮਤਲਬ ਉਹ ਗੱਲਾਂ ਉਹ ਕਰੀ ਜਾ ਰਹੇ ਨੇ। ਇਹ ਤਾਂ ਇਹ ਕਹਿਣਾ ਚਾਹੁੰਦੇ ਨੇ ਵੀ 2 ਦਸੰਬਰ ਤੋਂ ਪਹਿਲਾਂ ਇਹਨਾਂ ਨੇ ਜੀ ਮੀਟਿੰਗ ਕਰਕੇ ਸਾਰਾ ਘੜਿਆ। ਮੈਂ ਕਹਿਣਾ ਚੈਲੰਜ ਕਰਦਾ, ਇਹ ਪ੍ਰੂਵ ਕਰਦੇ ਵੀ 2 ਦਸੰਬਰ ਤੋਂ ਪਹਿਲਾਂ ਅਸੀਂ ਕੋਈ ਇਹਨਾਂ ਨਾਲ ਮੀਟਿੰਗ ਕਰਕੇ ਕੋਈ ਕੀਤਾ ਹੋਵੇ।
ਉਸ ਦੇ ਵਿੱਚ ਜ਼ਿਕਰ ਕਰਦੇ, ਕੋਟ ਕਰਦੇ ਆ ਚੰਦੂਮਾਜਰਾ ਸਾਹਿਬ, ਕਹਿੰਦੇ ਕਿ ਬੀਬੀ ਜਗੀਰ ਕੌਰ ਜੀ ਵੀ ਉੱਥੇ ਸੀ, ਪਰਮਿੰਦਰ ਢੀਂਡਸਾ ਜੀ ਵੀ ਉੱਥੇ ਸੀ ਤੇ ਵਡਾਲਾ ਸਾਹਿਬ ਉੱਥੇ ਸੀ। ਇਹਨਾਂ ਦਾ ਜ਼ਿਕਰ ਕਰਦੇ ਉਸ ਭਾਸ਼ਾ
ਉਹ ਤਾਂ ਬਾਅਦ ਦੀਆਂ ਨੇ ਨਾ ਮੀਟਿੰਗਾਂ।
ਮਤਲਬ ਤੁਸੀਂ ਜਦੋਂ ਇਹ ਗੱਲ ਹੋਈ, ਤੁਸੀਂ ਦੱਸ ਰਹੇ ਹੋ ਕਿ ਗਿਆਨੀ ਜੀ ਸਾਡੇ ਘਰੇ ਆਏ ਉਸ ਦਿਨ, ਤਾਂ ਉੱਥੇ ਵਡਾਲਾ ਜੀ
ਨਹੀਂ, ਨਹੀਂ, ਕੋਈ ਨਹੀਂ ਸੀ।
ਉਦਾਂ ਨਾ ਉਹਨਾਂ ਦੇ, ਮੈਂ ਫੇਰ ਤੁਹਾਨੂੰ ਕਹਿਣਾ ਹੈ, ਲਗਾਤਾਰਤਾ 'ਚ ਤੁਸੀਂ ਸਭ ਕੁਝ ਜੋੜਤਾ ਨਾਲ। ਢੀਂਡਸਾ ਸਾਹਿਬ ਦੇ ਘਰ ਸੁਧਾਰ ਲਹਿਰ ਦੇ ਲੀਡਰਾਂ ਦੀ ਜਾਂ ਜਿਹੜੇ ਪੰਥ ਦਰਦੀ ਸਨ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਨ, ਉਹਨਾਂ ਦੀ ਇੱਕ ਵਾਰੀ ਨਹੀਂ, ਅਨੇਕਾਂ ਮੀਟਿੰਗਾਂ ਹੋਈਆਂ, ਬਹੁਤ ਮੀਟਿੰਗਾਂ ਹੋਈਆਂ। ਮੇਰੇ ਖਿਆਲ ਕਈ ਆਪਣੇ ਸੈਂਕੜੇ ਮੀਟਿੰਗਾਂ ਹੋ ਸਕਦੀਆਂ ਆ ਇਹਨਾਂ, ਮਤਲਬ ਪਿਛਲੇ ਜੁਲਾਈ ਤੋਂ ਲੈ ਕੇ ਹੁਣ ਦੇ ਆਪਣੇ ਇਹਦੇ ਇਸ ਅਗਸਤ ਤੱਕ। ਸੋ ਇਹ ਗੱਲਾਂ ਉਹਨਾਂ ਨੇ ਉਸ ਵਰਤਾਂਤ ਵਿੱਚ ਕਹਿਤੀਆਂ ਚੰਦੂਮਾਜਰਾ ਸਾਹਿਬ ਨੇ, ਆਪਾਂ ਸਾਰੀਆਂ ਜੋੜ ਲਈਆਂ। ਐਦਾਂ ਨਹੀਂ ਹੈਗਾ, ਕੱਲੀ ਕੱਲਾ ਵਾਕਿਆ ਵੱਖਰਾ ਵੱਖਰਾ ਵਾਕਿਆ ਆ। ਪਰ ਗਿਆਨੀ ਹਰਪ੍ਰੀਤ ਸਿੰਘ ਜਦੋਂ ਜਥੇਦਾਰ ਸੀਗੇ ਆਪਣੇ ਦਮਦਮਾ ਸਾਹਿਬ ਦੇ, ਤੇ ਉਦੋਂ ਆਪਣੇ ਉਹ ਢੀਂਡਸਾ ਸਾਹਿਬ ਨੇ ਜੇ ਦੱਸਿਆ ਪਰਮਿੰਦਰ ਜੀ ਨੇ ਨਹੀਂ ਆਏ, ਬਾਅਦ ਵਿੱਚ ਜਦੋਂ ਉਹਨਾਂ ਨੂੰ ਫਾਰਗ ਕਰਤਾ, ਦੇਖੋ ਉਹਨਾਂ ਨੇ ਚੈਲੰਜ ਕਬੂਲ ਕੀਤਾ। ਉਹ ਕਹਿੰਦੇ ਆ ਵੀ ਇਹ ਸਾਜ਼ਿਸ਼ ਆ। ਤੁਸੀਂ ਸਾਰੇ ਸਿਆਣੇ ਹੋ, ਪਹਿਲਾਂ ਕਿੰਨਾ ਝੂਠ ਬੋਲਿਆ ਡਾਕਟਰ ਚੀਮੇ ਨੇ, ਮਹੇਸ਼ਇੰਦਰ ਸਿੰਘ ਗਰੇਵਾਲ ਹੋਣਾਂ ਨੇ ਵੀ ਇਹ ਤਾਂ ਜੀ ਆਪਣਾ ਭਰਤੀ ਨਹੀਂ ਹੋ ਸਕਦੀ, ਗੈਰ ਕਾਨੂੰਨੀ ਹੈ ਭਰਤੀ ਇਹ, ਇਹ ਤੇ ਸਾਡੀ ਮਾਨਤਾ ਰੱਦ ਹੋ ਜਾਣੀ ਆ। ਹੁਣ ਅਸੀਂ ਭਰਤੀ ਕਰਕੇ ਦਿਖਾਤੀ, ਹੁਣ ਭਰਤੀ ਦੀ ਗੱਲ ਨਹੀਂ ਕਰਦੇ, ਹੁਣ ਕਹਿੰਦੇ ਇਹ ਸਾਜ਼ਿਸ਼ ਆ। ਸਾਜ਼ਿਸ਼ ਆ, ਤੁਹਾਨੂੰ ਇੰਨੇ ਮਹੀਨੇ ਬਾਅਦ ਚੇਤੇ ਆਈ? ਜੇ ਸਾਜ਼ਿਸ਼ ਸੀਗੀ, ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੀਰੀ ਪੀਰੀ ਦਾ, ਤੁਸੀਂ ਉਹ ਤੇ ਉਂਗਲ ਚੱਕ ਰਹੇ ਹੋ।
ਤੁਸੀਂ ਸਾਡੇ ਜਿਹੜਾ ਵਿਧੀ ਵਿਧਾਨ ਹੈ ਅਕਾਲ ਤਖਤ ਸਾਹਿਬ ਦਾ, ਤੁਸੀਂ ਉਹਨੂੰ ਆਪਣੇ ਝੂਠਾ ਕਹਿ ਰਹੇ ਹੋ। ਇਹ ਸਾਰਾ ਕੁਝ ਇਹਨਾਂ ਦੀ ਬੁਖਲਾਹਟ ਆ। ਪਹਿਲਾਂ ਵੀ ਕੁਫਰ ਤੋਲਿਆ, ਝੂਠ ਬੋਲਿਆ ਆਪਣੇ ਸਮੁੱਚੇ ਪੰਥ ਦੇ ਸਾਹਮਣੇ, ਅੱਜ ਫੇਰ ਉਹੀ ਝੂਠ ਦੀ ਉਹ ਜਿਹੜੀ ਲੜੀ ਚੱਲ ਰਹੀ ਆ। ਮਤਲਬ ਕਿੱਥੇ ਗਈ ਬੁੱਧੀ ਇਹਨਾਂ ਦੀ, ਦੱਸੋ? ਕੋਈ ਗੱਲ ਨਹੀਂ ਹੋਈ। ਠੀਕ ਹੈ, ਸਪੀਚ ਵਿੱਚ ਕਈ ਲੀਡਰ ਬਹੁਤ ਕੁਝ ਇਦਾਂ ਕਹਿ ਦਿੰਦੇ ਆ, ਲੇਕਿਨ ਸਪੀਚ ਦਾ ਮਾਇਨਾ ਇਹ ਨਹੀਂ ਕਿ ਉਹ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਜੁੜਦੀਆਂ ਹੁੰਦੀਆਂ ਆ। ਕਈ ਗੱਲਾਂ ਸਾਲ ਪਹਿਲਾਂ ਹੋਈਆਂ ਹੁੰਦੀਆਂ, ਕਈ ਗੱਲਾਂ ਮਹੀਨਾ ਪਹਿਲਾਂ ਹੋਈਆਂ ਹੁੰਦੀਆਂ। ਲੀਡਰ ਬੋਲਦਾ, ਉਹ ਸਾਰਿਆਂ ਨੂੰ ਇਕੱਠੇ ਕਰ ਦਿੰਦਾ ਆ ਤੇ ਆਪਾਂ ਨੂੰ ਲੱਗਦਾ, ਉਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਇਹ ਸਾਰਾ ਕੁਝ ਉਦੋਂ ਹੀ ਹੋਇਆ। ਬਿਲਕੁਲ ਇਹ ਗੱਲ ਝੂਠੀ ਆ। ਅਸਲ ਜਿਵੇਂ ਦੱਸਿਆ ਪਰਮਿੰਦਰ ਜੀ ਨੇ, ਉਹ ਹਿੱਲ ਗਏ ਨੇ। ਜਿਹੜਾ 11 ਤਰੀਕ ਅਗਸਤ ਦੇ ਜਿਹੜੇ ਆਪਣੇ ਡੈਲੀਗੇਟਾਂ ਦੇ ਫੈਸਲੇ ਹੋਏ, ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣੇ, ਬੀਬਾ ਸਤਵੰਤ ਕੌਰ ਜੀ ਚੇਅਰਪਰਸਨ ਬਣੇ, ਉਹ ਤੋਂ ਘਬਰਾ ਗਏ ਤੇ ਆਪਣੇ ਬੁਖਲਾ ਗਏ। ਉਸ ਤੋਂ ਬਾਅਦ ਜਿਹੜਾ ਸੰਤ ਲੌਂਗੋਵਾਲ ਦੀ ਬਰਸੀ ਤੇ ਐਡਾ ਵੱਡਾ ਇਕੱਠ ਹੋਇਆ, ਉਹਨਾਂ ਨੂੰ ਕੁਝ ਹੋਰ ਕਹਿਣ ਨੂੰ ਹੈ ਹੀ ਨਹੀਂ ਸੀਗਾ। ਸੋ ਉਹਨਾਂ ਨੇ ਆਹ ਗੱਲ ਤਾਂ ਬਿਲਕੁਲ ਮਨ ਘੜਤ ਗੱਲ ਬਣਾਈ ਆ। ਇਹ ਦੇਖੋ, ਜੇ ਅਸੀਂ ਉਦਾਂ ਦੇ ਹੁੰਦੇ ਤੇ ਅਸੀਂ ਕਾਹਦੇ ਲਈ ਅਕਾਲ ਤਖਤ ਸਾਹਿਬ ਜਾਂਦੇ? ਵੀ ਤੁਸੀਂ ਸਿੰਘ ਸਾਹਿਬਾਨ ਨੂੰ ਘਰ ਸੱਦ ਕੇ ਉਹ ਜਿਹੜਾ ਹੈਗਾ ਪਖੰਡੀ ਸਾਧ ਆ, ਤੁਸੀਂ ਉਹਨੂੰ ਮਾਫ ਕੀਤਾ। ਅਸੀਂ ਕਿਉਂ ਉਹਨਾਂ ਦੇ ਰਾਹ ਤੇ ਤੁਰਾਂਗੇ? ਅਸੀਂ ਤਾਂ ਉਸ ਗੱਲ ਦੇ ਵਿਰੁੱਧ ਆ। ਅਸੀਂ ਆਪ ਅਕਾਲ ਤਖਤ ਸਾਹਿਬ ਗਏ ਆ। ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਫਾਰਗ ਕਰਕੇ ਦਮਦਮਾ ਸਾਹਿਬ ਭੇਜਿਆ। ਅੱਜ ਤੁਸੀਂ ਕਹਿੰਦੇ ਹੋ ਆਪਣੇ ਇਹ ਸਾਰੀ ਸਾਜ਼ਿਸ਼ ਆ। ਪਹਿਲੀ ਗੱਲ ਤਾਂ ਸਾਜ਼ਿਸ਼ ਜਿਹੜਾ ਲਫ਼ਜ਼ ਆ, ਹੁਕਮਨਾਮਿਆਂ ਨੂੰ ਲੈ ਕੇ ਜਾਂ ਸਾਡੇ ਆਪਣੇ ਸਿੱਖ ਸਿਧਾਂਤ ਨੂੰ ਲੈ ਕੇ, ਇਹ ਬਹੁਤ ਵੱਡੀ ਢਾਹ ਲੱਗਦੀ ਹੈ ਸਾਨੂੰ, ਸਾਡੀ ਆਪਣੀ ਸਾਡੀ ਆਸਥਾ ਨੂੰ, ਸਾਡੇ ਸਿਧਾਂਤ ਨੂੰ। ਇਹ ਕੌਣ ਮੰਨੂਗਾ ਵੀ ਸਾਜ਼ਿਸ਼ ਹੈ ਜੀ? ਦੇਖੋ, ਪੰਜਾਂ ਸਿੰਘ ਸਾਹਿਬਾਨਾਂ ਨੇ ਫਸੀਲ ਤੋਂ ਹੁਕਮਨਾਮਾ ਜਾਰੀ ਕੀਤਾ ਤੇ ਜਥੇਦਾਰ ਰਘਬੀਰ ਸਿੰਘ ਉਦੋਂ ਸੀਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਤੇ ਇਹ ਤਾਂ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ।
ਪੰਜਾਂ ਨੇ ਕੀਤਾ।
ਵੱਡੀ ਜ਼ਿੰਮੇਵਾਰੀ ਸੀ ਆਪਣੇ ਗਿਆਨੀ ਰਘਬੀਰ ਸਿੰਘ ਜੀ ਦੀ, ਤੇ ਤੁਸੀਂ ਉਹ ਗੱਲ ਨੂੰ ਹੋਰ ਪਾਸੇ ਆਪਣੇ ਉਹਦਾ ਬਣਾਉਣਾ ਚਾਹੁੰਦੇ ਹੋ।